ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਦੇਸ਼ ਦੇ ਵਿੱਚ ਪਹਿਲਾਂ ਜਿਹੜਾ ਤਨਖਾਹ ਕਮਿਸ਼ਨ ਸਾਲ ਉੱਨੀ ਸੌ ਛਿਆਲੀ ਦੇ ਵਿੱਚ ਗਠਿਤ ਕੀਤਾ ਗਿਆ ਸੀ ਅਤੇ ਇਸ ਦੀਆਂ ਜਿਹੜੀਆਂ ਸਿਫਾਰਸ਼ਾਂ ਤੇ ਘੱਟੋ ਘੱਟ ਤਨਖਾਹ ਸਰਕਾਰੀ ਮੁਲਾਜ਼ਮਾਂ ਦੀ ਤੈਅ ਜਿਹੜੀ ਕੀਤੀ ਗਈ ਸੀ, ਉਹ ਸੀ ਪਚਵੰਜਾ ਰੁਪਏ ਅਤੇ ਮੈਕਸੀਮਮ ਦੋ ਹਜ਼ਾਰ। ਇਸ ਦਾ ਉਦੇਸ਼ ਸਰਕਾਰੀ ਕਰਮਚਾਰੀਆਂ ਦੇ ਜੀਵਨ ਨੂੰ ਸੁਧਾਰਨਾ ਸੀ। ਦੂਜਾ ਤਨਖਾਹ ਕਮਿਸ਼ਨ ਗਠਿਤ ਹੋਇਆ ਸੀ ਸਾਲ ਉੱਨੀ ਸੌ ਸਤਵੰਜਾ ਦੇ ਵਿੱਚ। ਇਸ ਦੇ ਵਿੱਚ ਬੇਸਿਕ ਤਨਖਾਹ ਤੈਅ ਕੀਤੀ ਗਈ ਸੀ ਅੱਸੀ ਰੁਪਏ। ਇਸ ਦੇ ਵਿੱਚ ਪਰਿਵਾਰਕ ਭੱਤਿਆਂ ਅਤੇ ਰਿਟਾਇਰਮੈਂਟ ਪ੍ਰੋਫਿਟ ਤੇ ਜ਼ੋਰ ਦਿੱਤਾ ਗਿਆ। ਤੀਜੇ ਤਨਖਾਹ ਕਮਿਸ਼ਨ ਦੇ ਨਾਲ ਬੇਸਿਕ ਤਨਖਾਹ ਵੱਧ ਕੇ ਜਿਹੜੀ ਹੈ ਇੱਕ ਸੌ ਪਚਾਸੀ ਹੋ ਗਈ, ਜੋ ਕਿ ਉੱਨੀ ਸੌ ਛਿਆਸੀ ਦੇ ਵਿੱਚ ਲਾਗੂ ਕੀਤੀ ਗਈ। ਚੌਥੇ ਤਨਖਾਹ ਕਮਿਸ਼ਨ ਨੇ ਕਰਮਚਾਰੀਆਂ ਦੀ ਬੇਸਿਕ ਤਨਖਾਹ ਸੱਤ ਸੌ ਪੰਜਾਹ ਰੁਪਏ ਪ੍ਰਤੀ ਮਹੀਨਾ ਕਰ ਦਿੱਤੀ ਸੀ। ਇਸ ਤੋਂ ਬਾਅਦ ਸਾਲ ਉੱਨੀ ਸੌ ਸਤਾਨਵੇਂ ਦੇ ਵਿੱਚ ਸੌ ਪੰਜਾਹ ਪੰਜਵੇਂ ਤਨਖਾਹ ਕਮਿਸ਼ਨ ਦੇ ਲਾਗੂ ਹੋਣ ਤੋਂ ਬਾਅਦ ਬੇਸਿਕ ਤਨਖਾਹ ਪੱਚੀ ਸੌ ਤੈਅ ਕੀਤੀ ਗਈ ਅਤੇ ਵੱਧ ਤੋਂ ਵੱਧ ਤਨਖਾਹ ਪਹਿਲੀ ਵਾਰ ਪੰਜ ਅੰਕਾਂ ਨੂੰ ਪਾਰ ਕਰਦੇ ਹੋਏ ਛੱਬੀ ਹਜ਼ਾਰ ਤੱਕ ਪਹੁੰਚ ਗਈ। ਛੇਵਾਂ ਪੇ ਕਮਿਸ਼ਨ ਦੋ ਹਜ਼ਾਰ ਅੱਠ ਦੇ ਵਿੱਚ ਲਾਗੂ ਹੋਇਆ ਸੀ ਅਤੇ ਇਸ ਤੋਂ ਬਾਅਦ ਘੱਟੋ ਘੱਟ ਤਨਖਾਹ ਸੱਤ ਹਜ਼ਾਰ ਹੋ ਗਈ। ਇਹ ਉਹ ਸਮਾਂ ਸੀ ਜਦੋਂ ਪੇ ਬੈਂਡ ਅਤੇ ਗ੍ਰੇਡ ਪੇ ਪ੍ਰਣਾਲੀ ਲਾਗੂ ਕੀਤੀ ਗਈ। ਸੱਤਵੇਂ ਪੇ ਕਮਿਸ਼ਨ ਜਿਹੜਾ ਹੈ ਨੇ ਬੇਸਿਕ ਸੈਲਰੀ ਨੂੰ ਅਠਾਰਾਂ ਹਜ਼ਾਰ ਤੱਕ ਪਹੁੰਚਾ ਦਿੱਤਾ ਅਤੇ ਵੱਧ ਤੋਂ ਵੱਧ ਤਨਖਾਹ ਜਿਹੜੀ ਹੈ ਦੋ ਲੱਖ ਦੋ ਪੁਆਇੰਟ ਪੱਚੀ ਲੱਖ ਰੁਪਏ ਹੋ ਗਈ ਸੀ। ਸਰਕਾਰ ਦੇ ਸਭ ਤੋਂ ਵੱਡੇ ਅਫਸਰ ਮੰਨੇ ਜਾਣ ਵਾਲੇ ਕੈਬਨਿਟ ਸਕੱਤਰ ਅਤੇ ਉਹਨਾਂ ਦੇ ਹਮ ਰੁਤਬਾ ਦੀ ਬੇਸਿਕ ਸੈਲਰੀ ਦੋ ਪੁਆਇੰਟ ਪੰਜਾਹ ਲੱਖ ਰੁਪਏ ਤੈਅ ਕੀਤੀ ਗਈ ਸੀ। ਜੇਕਰ ਅਸੀਂ ਪੈਨਸ਼ਨਾਂ ਨਾਲ ਦੀ ਗੱਲ ਕਰੀਏ ਤਾਂ ਛੇਵੇਂ ਪੇ ਕਮਿਸ਼ਨ ਤੋਂ ਬਾਅਦ ਘੱਟੋ ਘੱਟ ਪੈਨਸ਼ਨ ਜਿਹੜੀ ਸੀਗੀ ਬਾਰਾਂ ਸੌ ਪਝੱਤਰ ਤੋਂ ਵਧਾ ਕੇ ਪੈਂਤੀ ਸੌ ਕਰ ਦਿੱਤੀ ਗਈ ਸੀ। ਉੱਥੇ ਹੀ ਸੱਤਵੇਂ ਪੇ ਕਮਿਸ਼ਨ ਤੋਂ ਬਾਅਦ ਘੱਟੋ ਘੱਟ ਪੈਨਸ਼ਨ ਵ ਜਿਹੜੀ ਵਧਾ ਕੇ ਨੌ ਹਜ਼ਾਰ ਕਰ ਦਿੱਤੀ ਗਈ ਸੀ। ਛੇਵੇਂ ਅਤੇ ਸੱਤਵੇਂ ਪੇ ਕਮਿਸ਼ਨ ਦੇ ਲਾਗੂ ਹੋਣ ਦੌਰਾਨ ਜਿਸ ਸ਼ਬਦ ਦੀ ਸਭ ਤੋਂ ਵੱਧ ਚਰਚਾ ਹੋਈ ਹੋਈ ਸੀ, ਫਿਟਮੈਂਟ ਫੈਕਟਰ। ਇਹ ਫਿਟਮੈਂਟ ਫੈਕਟਰ ਨਾਲ ਹੀ ਤੈਅ ਹੋਇਆ ਕਿ ਮੁਲਾਜ਼ਮਾਂ ਦੀ ਤਨਖਾਹ ਕਿੰਨੀ ਵਧੇਗੀ ਜਾਂ ਪੈਨਸ਼ਨਰਸ ਨੂੰ ਕਿੰਨੀ ਵਧੀ ਹੋਈ ਪੈਨਸ਼ਨ ਮਿਲੇਗੀ। ਛੇਵੇਂ ਪੇ ਕਮਿਸ਼ਨ ਦੇ ਵਿੱਚ ਅਤੇ ਸੱਤਵੇਂ ਪੇ ਕਮਿਸ਼ਨ ਦੇ ਵਿੱਚ ਇਹ ਜਿਹੜਾ ਰਿਹਾ ਹੈ ਦੋ ਪੁਆਇੰਟ ਸਤਵੰਜਾ, ਯਾਨੀ ਕਿ ਫਿਟਮੈਂਟ ਫੈਕਟਰ ਜਿੰਨਾ ਜ਼ਿਆਦਾ ਹੋਵੇਗਾ, ਮੁਲਾਜ਼ਮਾਂ ਦੀ ਤਨਖਾਹ ਉਨੀ ਹੀ ਜ਼ਿਆਦਾ ਵਧੇਗੀ। ਤਾਂ ਮੁਲਾਜ਼ਮਾਂ ਦੀ ਸੈਲਰੀ ਤੈਅ ਕਰਨ ਦਾ ਇਹ ਫਾਰਮੂਲਾ ਯਾਨੀ ਕਿ ਫਿਟਮੈਂਟ ਫੈਕਟਰ ਕੀ ਹੁੰਦਾ ਹੈ, ਇਹ ਕਿਵੇਂ ਕੰਮ ਕਰਦਾ ਹੈ? ਫਿਟਮੈਂਟ ਫੈਕਟਰ ਸਰਕਾਰੀ ਮੁਲਾਜ਼ਮਾਂ ਤੇ ਪੈਨਸ਼ਨ ਦੀ ਤਨਖਾਹ ਅਤੇ ਪੈਨਸ਼ਨ ਦੇ ਵਿੱਚ ਸੁਧਾਰ ਕਰਨ ਦੇ ਲਈ ਉਪਯੋਗ ਕੀਤਾ ਜਾਣ ਵਾਲਾ ਇੱਕ ਫਾਰਮੂਲਾ। ਇਹ ਸਰਕਾਰ ਜਿਹੜੀ ਕਰਮਚਾਰੀਆਂ ਦੀ ਬੇਸਿਕ ਸੈਲਰੀ ਨੂੰ ਇੱਕ ਮਲਟੀਪਲਾਈ ਨਾਲ ਵਧਾ ਕੇ ਨਵੇਂ ਪੇ ਸਕੇਲ ਵਿੱਚ ਲੈ ਜਾਂਦਾ ਹੈ। ਇਸ ਵਿੱਚ ਧਿਆਨ ਰੱਖਿਆ ਜਾਂਦਾ ਹੈ ਕਿ ਮੁਲਾਜ਼ਮਾਂ ਦੀ ਜਿਹੜੀ ਪਰਚੇਜ਼ਿੰਗ ਪਾਵਰ ਨੂੰ ਜਿਹੜਾ ਬਰਕਰਾਰ ਰੱਖਿਆ ਜਾਵੇ ਅਤੇ ਨਾਲ ਹੀ ਉਹਨਾਂ ਦੀ ਵਿੱਤੀ ਸਥਿਤੀ ਵਿੱਚ ਵੀ ਸੁਧਾਰ ਯਕੀਨੀ ਬਣਾਇਆ ਜਾਵੇ। ਉਦਾਹਰਨ ਦੇ ਵਜੋਂ ਸੱਤਵੇਂ ਪੇ ਕਮਿਸ਼ਨ ਨੇ ਫਿਟਮੈਂਟ ਫੈਕਟਰ ਨੂੰ ਜਿਹੜਾ ਹੈ ਦੋ ਪੁਆਇੰਟ ਸਤਵੰਜਾ ਨਿਰਧਾਰਿਤ ਕੀਤਾ ਸੀਗਾ। ਇਸ ਦਾ ਮਤਲਬ ਇਹ ਹੈ ਕਿ ਮੁਲਾਜ਼ਮਾਂ ਦੀ ਨਵੀਂ ਤਨਖਾਹ ਉਸਦੇ ਬੇਸਿਕ ਸੈਲਰੀ ਨੂੰ ਦੋ ਪੁਆਇੰਟ ਸਤਵੰਜਾ ਦੇ ਨਾਲ ਗੁਣਾ ਯਾਨੀ ਕਿ ਮਲਟੀਪਲਾਈ ਕਰਕੇ ਤੈਅ ਕੀਤੀ ਗਈ। ਜੇਕਰ ਕਿਸੇ ਨੂੰ ਮੁਲਾ ਜਿਹੜੀ ਮੁਲਾਜ਼ਮ ਦੀ ਬੇਸਿਕ ਸੈਲਰੀ ਪੰਦਰਾਂ ਹਜ਼ਾਰ ਰੁਪਏ ਹੈ ਤਾਂ ਦੋ ਪੁਆਇੰਟ ਸਤਵੰਜਾ ਦੇ ਫਿਟਮੈਂਟ ਫੈਕਟਰ ਦੇ ਨਾਲ ਉਸ ਨੂੰ ਨਵੀਂ ਤਨਖਾਹ ਜਿਹੜੀ ਅਠੱਤੀ ਹਜ਼ਾਰ ਪੰਜ ਸੌ ਪੰਜਾਹ ਮਿਲੇਗੀ। ਧਿਆਨ ਰਹੇ ਕਿ ਇਹ ਬੇਸਿਕ ਸੈਲਰੀ ਹੈ। ਇਹ ਨਵੀਂ ਤਨਖਾਹ ਮਹਿੰਗਾਈ ਭੱਤੇ ਅਤੇ ਯਾਨੀ ਕਿ ਡੀਏ ਅਤੇ ਹੋਰ ਭੱਤਿਆਂ ਨੂੰ ਵੀ ਧਿਆਨ ਵਿੱਚ ਰੱਖ ਕੇ ਤਿਆਰ ਕੀਤੀ ਜਾਂਦੀ ਹੈ। ਸਵਾਲ ਇਹ ਹੈ ਕਿ ਛੇਵੇਂ ਅਤੇ ਸੱਤਵੇਂ ਪੇ ਕਮਿਸ਼ਨ ਦੀ ਤਰ੍ਹਾਂ ਹੀ ਅੱਠਵੇਂ ਪੇ ਕਮਿਸ਼ਨ ਦੇ ਵਿੱਚ ਵੀ ਫਿਟਮੈਂਟ ਫੈਕਟਰ ਹੀ ਪੂਰੀ ਖੇਡ ਹੈ ਤੈਅ ਕਰਦਾ ਹੈ ਕਿ ਦੋ ਪੁਆਇੰਟ ਅੱਠ ਵਿਚਕਾਰ ਰਹਿ ਸਕਦਾ ਹੈ। ਇਸ ਦਾ ਮਤਲਬ ਹੈ ਕਿ ਮੁਲਾਜ਼ਮਾਂ ਦੀ ਬੇਸਿਕ ਤਨਖਾਹ ਢਾਈ ਗੁਣਾ ਤੱਕ ਵੱਧ ਸਕਦੀ ਹੈ। ਟਾਈਮਸ ਆਫ ਇੰਡੀਆ ਨੇ ਐਸ ਕੇ ਵੀ ਲਾਅ ਆਫਿਸ ਦੇ ਸੀਨੀਅਰ ਐਸੋਸੀਏਟ ਨਿਹਾਲ ਭਾਰਦਵਾਜ ਦੇ ਹਵਾਲੇ ਨਾਲ ਕਿਹਾ ਹੈ ਕਿ ਇਤਿਹਾਸਕ ਅੰਕੜੇ ਦਰਸਾਉਂਦੇ ਹਨ ਕਿ ਅੱਠਵੇਂ ਪੇ ਕਮਿਸ਼ਨ ਦੇ ਤਹਿਤ ਸਰਕਾਰੀ ਕਰਮਚਾਰੀਆਂ ਦੀ ਤਨਖਾਹ ਦੇ ਵਿੱਚ ਔਸਤ ਜਿਹੜੀ ਹੈ ਪੱਚੀ ਤੋਂ ਤੀਹ ਪਰਸੈਂਟ ਦਾ ਵਾਧਾ ਹੋ ਸਕਦਾ ਹੈ, ਜਿਸ ਦੇ ਵਿੱਚ ਬੇਸਿਕ ਸੈਲਰੀ ਦੇ ਨਾਲ ਭੱਤਿਆਂ ਦੇ ਵਿੱਚ ਵਾਧਾ ਵੀ ਸ਼ਾਮਿਲ ਹੈ। ਹਾਲਾਂਕਿ ਬਹੁਤ ਸਾਰੇ ਕਰਮਚਾਰੀ ਗਠਨ ਫਿਟਮੈਂਟ ਫੈਕਟਰ ਨੂੰ ਤਿੰਨ ਤੋਂ ਸਾਢੇ ਤਿੰਨ ਤੇ ਰੱਖਣ ਤੇ ਜ਼ੋਰ ਦੇ ਰਹੇ ਨੇ। ਤੇ ਹਾਂ, ਜੇਕਰ ਮੁਲਾਜ਼ਮਾਂ ਦੀ ਤਨਖਾਹ ਵਧਦੀ ਹੈ ਤਾਂ ਇਸ ਦਾ ਫਾਇਦਾ ਉਹਨਾਂ ਨੂੰ ਗ੍ਰੈਚੁਇਟੀ ਦੇ ਵਿੱਚ ਵੀ ਮਿਲੇਗਾ, ਯਾਨੀ ਕਿ ਗ੍ਰੈਚੁਇਟੀ ਦੀ ਰਕਮ ਵੱਧ ਕੇ ਮਿਲੇਗੀ, ਪੈਸਾ ਵਸੂਲ ਇਸ ਦੇ ਵਿੱਚ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਤੇ ਖਾਸ ਅਪਡੇਟ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।